ਸਹਿਮਤ ਹੋਇਆ ਹੋਇਆ ਹੈ ਵੀ ਸਮਾਧਾਂ ਦੀ ਜ਼ਮੀਨ ਜੋ ਜਿੰਨੀ ਵੀ ਹੈਗੀ ਹੈ, ਇਸ ਜ਼ਮੀਨ ਨੂੰ ਨਾ ਤਾਂ ਕੋਈ ਲੈ ਸਕਦਾ, ਖਰੀਦ ਸਕਦਾ ਤੇ ਨਾ ਕੋਈ ਵੇਚ ਸਕਦਾ। ਜਿਹੜਾ ਕੋਈ ਸਾਲਾ ਜਾਲੀ ਜੁਲੀ ਸਾਈਨ ਕਰਾ ਕੇ ਸਾਡੇ ਮਹੰਤੀ ਤੋਂ ਕਰਾ ਗਿਆ ਧੋਖੇ ਨਾਲ, ਉਹ ਚਾਰ ਸੌ ਵੀਹ ਦਾ ਉਹਦੇ ਪਰਚਾ ਹੋਣਾ ਚਾਹੀਦਾ ਹੈ। ਜਿਹੜੀ ਕਣਕ ਵਾਲੀ ਗੱਲ ਕਰਦਾ, ਕਣਕ ਵੱਢਣ ਦੀ, ਅਸੀਂ ਉਸ ਵੀਰ ਨੂੰ ਦੱਸਣਾ ਚਾਹੁੰਦੇ ਹਾਂ ਜੋ ਕਰਨ ਲੜ ਮਜਾਰਾ ਵੀ ਕਣਕ ਕੁਣਕ ਦਾ ਭੁੱਲ ਜਾ ਭਰਾਵਾ ਵੱਢਣ ਦੀ। ਮੈਂ ਕੱਲ ਵੀ ਕਹਿ ਕੇ ਆਈ ਠੰਡ ਦੇ ਵਿੱਚ ਵੀ ਸਾਡਾ ਪਿੰਡ ਜਿਹੜਾ ਇਸ ਮੁੱਦੇ ਦੇ ਸਾਰਾ ਇਕਜੁੱਟ ਹੈ ਸਮਾਧਾਂ ਦੀ ਜ਼ਮੀਨ ਨੂੰ ਲੈ ਕੇ। ਜੋ ਸਮਾਧ ਦੀ ਨਾਮ ਗਰਦੌਰੀ ਹੈ, ਸਾਰਾ ਕੁਝ ਕਬਜ਼ਾ ਹੈ ਸਾਡੇ ਮਹੰਤ ਜੀ ਦਾ ਹੈ, ਇਸ ਨੂੰ ਕੋਈ ਤੋੜ ਨਹੀਂ ਸਕਦਾ, ਨਾ ਕੋਈ ਲੈ ਸਕਦਾ ਹੈ। ਇਸ ਕਰਕੇ ਸਾਰਾ ਨਗਰ ਸਾਡਾ ਇਸ ਕਮੇਟੀ ਦੇ ਉੱਤੇ ਇਕਜੁੱਟ ਹੈ।
ਨਾਲੇ ਇਹ ਨਿਬੜ ਗਿਆ ਸੀ ਪਹਿਲਾਂ ਤੁਹਾਡੇ ਵਿੱਚ?
ਨਿਬੜ ਗਿਆ ਸੀ, ਉਹ ਦੁਬਾਰਾ ਜਿਹੜਾ ਚੈੱਕ ਲਈ ਫਿਰਦਾ ਇੱਕ ਨੱਬੇ ਲੱਖ ਰੁਪਏ ਦਾ। ਮੈਂ ਪੁੱਛਿਆ ਜਿਵੇਂ ਮੁੰਡੇ ਤੋਂ, ਲਾੜ ਵਾਲੇ ਤੋਂ, ਵੀ ਤੂੰ ਕਿੱਥੋਂ ਲੈ ਕੇ ਆਇਆ, ਕਿਹਨੂੰ ਦਿੱਤੇ ਨੇ, ਕਿਹਦੇ ਸਾਹਮਣੇ ਦਿੱਤੇ ਨੇ, ਸਾਨੂੰ ਦੱਸ। ਉਹਦੇ ਕੋਲੇ ਕੋਈ ਸਬੂਤ ਪੇਸ਼ ਨਹੀਂ ਹੋਇਆ। ਕੱਲ ਐਸਐਚਓ ਵੀ ਕਹਿੰਦੇ ਕਮੇਟੀ, ਮੈਂ ਕਿਹਾ ਇਦੋਂ ਵੱਡੀ ਕਮੇਟੀ ਕੋਈ ਨਹੀਂ ਸਾਡੇ ਨਗਰ ਦੀ, ਆਹ ਕਮੇਟੀ ਹੈ, ਇਦੋਂ ਵੱਡੀ ਕੋਈ ਕਮੇਟੀ ਹੈ ਨਹੀਂ। ਜਿਵੇਂ ਇਹਨਾਂ ਨੂੰ ਮਨਜ਼ੂਰ ਹੈ ਸਾਡੇ ਨਗਰ ਨੂੰ, ਉਸ ਤਰ੍ਹਾਂ ਚੱਲੂ।
ਤੁਹਾਡੇ ਸੱਟਾਂ ਸੁੱਟਾਂ ਮਾਰੀਆਂ ਨੇ?
ਹਾਂ, ਸਾਡੇ ਇੱਕ ਦੋ ਬੰਦੇ ਹਸਪੀਟਲ ਵਿੱਚ ਦਾਖਲ ਵੀ ਨੇ ਸੁਨਾਮ, ਬਾਕੀ ਬੱਚਿਆਂ ਦੇ ਵੀ ਸੱਟਾਂ ਮਾਰ ਕੇ ਗਏ ਨੇ, ਸਾਡੇ ਮਹੰਤੀ ਦੇ ਵੀ ਮਾਰ ਕੇ ਗਏ ਨੇ। ਉਹ ਉਸ ਬੰਦੇ ਦੀ ਕਾਰਵਾਈ ਬਣਦੀ ਹੋਣੀ ਚਾਹੀਦੀ ਹੈ।
ਕੋਈ ਨੁਕਸਾਨ, ਚੋਰੀ ਚੋਰੀ ਹੋਈ?
ਹਾਂ, ਇੱਕ ਸਾਡਾ ਮੋਟਰਸਾਈਕਲ ਸਾਡੇ ਮੁੰਡੇ ਦਾ ਆਪਣਾ ਸੈਂਟੀ ਦਾ, ਉਹ ਵੀ ਚੋਰੀ ਕਰਕੇ ਲੈ ਗਿਆ ਮੋਟਰਸਾਈਕਲ। ਉੱਥੇ ਭੰਨ ਤੋੜ ਵੀ ਕਰਕੇ ਆਏ ਸਾਡੇ ਖੇਤ ਡੇਰੇ ਦੀ ਜ਼ਮੀਨ ਦੇ ਵਿੱਚ, ਜੋ ਉੱਥੇ ਆਪਣਾ ਖੇਤ ਕੋਠਾ ਬਣਿਆ, ਤੋੜ ਮਰੋੜ ਸਭ ਕੁਝ ਕਰਕੇ ਗਏ ਨੇ ਉੱਥੇ।
ਤੁਹਾਡੀ ਕੀ ਮੰਗ ਹੈ?
ਉਹਨਾਂ ਤੇ ਜਿਹੜੀ ਕਾਰਵਾਈ ਬਣਦੀ ਹੈ, ਉਹਨੂੰ ਮਾਮਲਾ ਪੈਣਾ ਚਾਹੀਦਾ ਇਸ ਚੀਜ਼ ਦਾ। ਮੋਟਰਸਾਈਕਲ ਚੋਰੀ ਦਾ ਉਹਦੇ ਪਰਚਾ ਹੋਣਾ ਚਾਹੀਦਾ ਹੈ ਤੇ ਬਣਦੀ ਕਾਰਵਾਈ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਉਹਨੇ ਹੋਣੀ ਚਾਹੀਦੀ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮੈਂ ਬਲਾਕ ਆਗੂ ਹਾਂ। ਸਾਡਾ ਕੌਰੀਆਂ ਨਗਰ ਸਾਰਾ ਸਮਾਧਾਂ ਵਾਲੀ ਜ਼ਮੀਨਾਂ ਤੋਂ ਇਹਦੇ ਮੁੱਦੇ ਤੇ ਇੱਕ ਮਿੰਟ ਤੋਂ ਸਹਿਮਤ ਹੋਇਆ ਹੋਇਆ ਹੈ ਵੀ ਸਮਾਧਾਂ ਦੀ ਜ਼ਮੀਨ ਜੋ ਜਿੰਨੀ ਵੀ ਹੈਗੀ ਹੈ, ਇਸ ਜ਼ਮੀਨ ਨੂੰ ਨਾ ਤਾਂ ਕੋਈ ਲੈ ਸਕਦਾ, ਖਰੀਦ ਸਕਦਾ ਤੇ ਨਾ ਕੋਈ ਵੇਚ ਸਕਦਾ। ਜਿਹੜਾ ਕੋਈ ਸਾਲਾ ਜਾਲੀ ਜੁਲੀ ਸਾਈਨ ਕਰਾ ਕੇ ਸਾਡੇ ਮਹੰਤੀ ਤੋਂ ਕਰਾ ਗਿਆ ਧੋਖੇ ਨਾਲ, ਉਹ ਚਾਰ ਸੌ ਵੀਹ ਦਾ ਉਹਦੇ ਪਰਚਾ ਹੋਣਾ ਚਾਹੀਦਾ ਹੈ। ਜਿਹੜੀ ਕਣਕ ਵਾਲੀ ਗੱਲ ਕਰਦਾ, ਕਣਕ ਵੱਢਣ ਦੀ, ਅਸੀਂ ਉਸ ਵੀਰ ਨੂੰ ਦੱਸਣਾ ਚਾਹੁੰਦੇ ਹਾਂ ਜੋ ਕਰਨ ਲੜ ਮਜਾਰਾ ਵੀ ਕਣਕ ਕੁਣਕ ਦਾ ਭੁੱਲ ਜਾ ਭਰਾਵਾ ਵੱਢਣ ਦੀ। ਮੈਂ ਕੱਲ ਵੀ ਕਹਿ ਕੇ ਆਈ ਠੰਡ ਦੇ ਵਿੱਚ ਵੀ ਸਾਡਾ ਪਿੰਡ ਜਿਹੜਾ ਇਸ ਮੁੱਦੇ ਦੇ ਸਾਰਾ ਇਕਜੁੱਟ ਹੈ ਸਮਾਧਾਂ ਦੀ ਜ਼ਮੀਨ ਨੂੰ ਲੈ ਕੇ। ਜੋ ਸਮਾਧ ਦੀ ਨਾਮ ਗਰਦੌਰੀ ਹੈ, ਸਾਰਾ ਕੁਝ ਕਬਜ਼ਾ ਹੈ ਸਾਡੇ ਮਹੰਤ ਜੀ ਦਾ ਹੈ, ਇਸ ਨੂੰ ਕੋਈ ਤੋੜ ਨਹੀਂ ਸਕਦਾ, ਨਾ ਕੋਈ ਲੈ ਸਕਦਾ ਹੈ। ਇਸ ਕਰਕੇ ਸਾਰਾ ਨਗਰ ਸਾਡਾ ਇਸ ਕਮੇਟੀ ਦੇ ਉੱਤੇ ਇਕਜੁੱਟ ਹੈ।
ਨਾਲੇ ਇਹ ਨਿਬੜ ਗਿਆ ਸੀ ਪਹਿਲਾਂ ਤੁਹਾਡੇ ਵਿੱਚ?
ਨਿਬੜ ਗਿਆ ਸੀ, ਉਹ ਦੁਬਾਰਾ ਜਿਹੜਾ ਚੈੱਕ ਲਈ ਫਿਰਦਾ ਇੱਕ ਨੱਬੇ ਲੱਖ ਰੁਪਏ ਦਾ। ਮੈਂ ਪੁੱਛਿਆ ਜਿਵੇਂ ਮੁੰਡੇ ਤੋਂ, ਲਾੜ ਵਾਲੇ ਤੋਂ, ਵੀ ਤੂੰ ਕਿੱਥੋਂ ਲੈ ਕੇ ਆਇਆ, ਕਿਹਨੂੰ ਦਿੱਤੇ ਨੇ, ਕਿਹਦੇ ਸਾਹਮਣੇ ਦਿੱਤੇ ਨੇ, ਸਾਨੂੰ ਦੱਸ। ਉਹਦੇ ਕੋਲੇ ਕੋਈ ਸਬੂਤ ਪੇਸ਼ ਨਹੀਂ ਹੋਇਆ। ਕੱਲ ਐਸਐਚਓ ਵੀ ਕਹਿੰਦੇ ਕਮੇਟੀ, ਮੈਂ ਕਿਹਾ ਇਦੋਂ ਵੱਡੀ ਕਮੇਟੀ ਕੋਈ ਨਹੀਂ ਸਾਡੇ ਨਗਰ ਦੀ, ਆਹ ਕਮੇਟੀ ਹੈ, ਇਦੋਂ ਵੱਡੀ ਕੋਈ ਕਮੇਟੀ ਹੈ ਨਹੀਂ। ਜਿਵੇਂ ਇਹਨਾਂ ਨੂੰ ਮਨਜ਼ੂਰ ਹੈ ਸਾਡੇ ਨਗਰ ਨੂੰ, ਉਸ ਤਰ੍ਹਾਂ ਚੱਲੂ।
ਤੁਹਾਡੇ ਸੱਟਾਂ ਸੁੱਟਾਂ ਮਾਰੀਆਂ ਨੇ?
ਹਾਂ, ਸਾਡੇ ਇੱਕ ਦੋ ਬੰਦੇ ਹਸਪੀਟਲ ਵਿੱਚ ਦਾਖਲ ਵੀ ਨੇ ਸੁਨਾਮ, ਬਾਕੀ ਬੱਚਿਆਂ ਦੇ ਵੀ ਸੱਟਾਂ ਮਾਰ ਕੇ ਗਏ ਨੇ, ਸਾਡੇ ਮਹੰਤੀ ਦੇ ਵੀ ਮਾਰ ਕੇ ਗਏ ਨੇ। ਉਹ ਉਸ ਬੰਦੇ ਦੀ ਕਾਰਵਾਈ ਬਣਦੀ ਹੋਣੀ ਚਾਹੀਦੀ ਹੈ।
ਕੋਈ ਨੁਕਸਾਨ, ਚੋਰੀ ਚੋਰੀ ਹੋਈ?
ਹਾਂ, ਇੱਕ ਸਾਡਾ ਮੋਟਰਸਾਈਕਲ ਆ, ਸਾਡੇ ਮੁੰਡੇ ਦਾ ਆਪਣਾ ਸੈਂਟੀ ਦਾ, ਉਹ ਵੀ ਚੋਰੀ ਕਰਕੇ ਲੈ ਗਿਆ ਮੋਟਰਸਾਈਕਲ। ਉੱਥੇ ਭੰਨ ਤੋੜ ਵੀ ਕਰਕੇ ਆਏ ਸਾਡੇ ਖੇਤ ਡੇਰੇ ਦੀ ਜ਼ਮੀਨ ਦੇ ਵਿੱਚ, ਜੋ ਉੱਥੇ ਆਪਣਾ ਖੇਤ ਕੋਠਾ ਬਣਿਆ, ਤੋੜ ਮਰੋੜ ਸਭ ਕੁਝ ਕਰਕੇ ਗਏ ਨੇ ਉੱਥੇ ਉਹ।
ਤੁਹਾਡੀ ਕੀ ਮੰਗ ਹੈ?
ਉਹਨਾਂ ਤੇ ਜਿੰਨੀ ਕਾਰਵਾਈ ਬਣਦੀ ਹੈ, ਉਹਨੂੰ ਮਾਮਲਾ ਪੈਣਾ ਚਾਹੀਦਾ ਇਸ ਚੀਜ਼ ਦਾ। ਮੋਟਰਸਾਈਕਲ ਚੋਰੀ ਦਾ ਉਹਦੇ ਪਰਚਾ ਹੋਣਾ ਚਾਹੀਦਾ ਹੈ ਤੇ ਬਣਦੀ ਕਾਰਵਾਈ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਉਹਨੇ ਹੋਣੀ ਚਾਹੀਦੀ।